ਪੰਜਾਬ ਸਰਕਾਰ ਦੀ ਜੋ ਨਸ਼ਾ ਜੁੱਧ ਨਸ਼ਾ ਵਿਰੋਧ ਚੱਲ ਰਿਹਾ ਉਸ ਲੜੀ ਦੇ ਤਹਿਤ ਅਸੀਂ ਸਾਰੀ ਪਬਲਿਕ ਨੂੰ ਅਪੀਲ ਵੀ ਕਰ ਰਹੇ ਸੀਗੇ ਨਾਲ ਨਾਲ ਅਸੀਂ ਅਵੇਰਨੈਸ ਕੈਂਪੇਨ ਵੀ ਚਲਾ ਰਹੇ ਹਾਂ ਉਸੇ ਸੀਰੀਜ਼ ਦੇ ਵਿੱਚ ਅੱਜ 브ਦਰਹੁੱਡ ਕਲੱਬ ਵੱਲੋਂ ਬਠਿੰਡਾ ਦੇ ਵਿੱਚ ਇੱਕ ਰਾਈਡਰਸ ਕਲੱਬ ਜਿਹੜੇ ਹੈਗਾ ਉਹਦੇ ਵਿੱਚ ਇੱਕ ਰਾਈਡ ਕੱਢੀ ਜਾ ਰਹੀ ਹੈ ਇਹਦੇ ਵਿੱਚ ਪ੍ਰਭੋਤ ਚਾਂਜੀ ਜੀ ਤੇ ਨਾਲ ਇਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਇਹ ਰਾਈਡ ਦੇ ਵਿੱਚ ਮੇਨ ਮਕਸਦ ਇਹ ਹੈਗਾ ਵੀ ਜਦੋਂ ਲੋਕਾਂ ਨੂੰ ਵੇਅਰ ਕਰਨਾ ਕਿ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਜਿਹੜੇ ਬੰਦੇ ਨਸ਼ਾ ਛਡਣਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਡੀਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੀ ਫੈਸਿਲਿਟੀ ਅਵੇਲੇਬਲ ਕਰਾਈ ਗਈ ਹੈ ਸੋ ਜਿਹੜਾ ਬੰਦਾ ਨਸ਼ਾ ਛਡਣਾ ਚਾਹੁੰਦਾ ਹੈ ਉਹ ਸੰਪਰਕ ਕਰ ਸਕਦਾ ਕਿਸੇ ਐਨ ਜੀਓਜ਼ ਨਾਲ ਕਰ ਸਕਦਾ ਜਾਂ ਪੰਜਾਬ ਪੁਲਿਸ ਨਾਲ ਕਰ ਸਕਦਾ ਤਾਂ ਕਿ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਨਸ਼ਾ ਜਿਹੜਾ ਸਦਾਨ ਦਾ ਜਿਹੜਾ ਪ੍ਰੋਸੈਸਰ ਨੂੰ ਸਟਾਰਟ ਕੀਤਾ ਜਾ ਸਕੇ ਸੈਕੰਡਲੀ ਇਸ ਦੇ ਨਾਲ ਹੀ ਪਬਲਿਕ ਨੂੰ ਮੈਸੇਜ ਵੀ ਇਹਨਾਂ ਰਾਈਡਰਸ ਕਲੱਬ ਵੱਲੋਂ ਇੱਕ ਨਾਲ ਮੈਸੇਜ ਵੀ ਕਰਨੇ ਕੀਤਾ ਜਾ ਰਿਹਾ ਹੈ ਕਿ ਜਿੱਥੇ ਵੀ ਕਿਤੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਨਸ਼ਾ ਵੇਚਣ ਦੀ ਕੋਈ ਸ਼ਿਕਾਇਤ ਆਉਂਦੀ ਹੈ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਜਿਹੜਾ ਬੰਦਾ ਬਾਹਰੋਂ ਆ ਕੇ ਕੋਈ ਗੱਡੀ ਦੇ ਵਿੱਚ ਜਾਂ ਕਿਤੇ ਉਹ ਵਿਕਲ ਦੇ ਵਿੱਚ ਆ ਕੇ ਨਸ਼ਾ ਵੇਚ ਰਿਹਾ ਹੈ ਤਾਂ ਉਸ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਇਸੇ ਪੰਜਾਬ ਡਰੱਗ ਹੈਲਪਲਾਈਨ ਉੱਪਰ ਦਿੱਤੀ ਜਾਵੇ ਕਿਉਂਕਿ ਇਸ ਦੇ ਉੱਪਰ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਵਿੱਚ ਜਿਹੜਾ ਬੰਦੇ ਦੀ ਆਇਡੈਂਟੀਟੀ ਵੀ ਜੋ ਡਿਸਕਲੋਜ਼ ਨਹੀਂ ਹੁੰਦੀ ਤੇ ਪੁਲਿਸ ਵੱਲੋਂ ਜਿਹੜਾ ਇੱਕ ਪ੍ਰੋਪਰ ਐਸਓਪੀ ਬਣਿਆ ਹੋਇਆ ਜਿਸ ਦੇ ਵਿੱਚ ਸਾਨੂੰ ਜਿਹੜਾ ਟਾਈਮ ਬౌండ్ ਐਕਸ਼ਨ ਜਿਹੜਾ ਹੈਗਾ ਉਸ ਦੇ ਲੈਣਾ ਹੁੰਦਾ ਸੋ ਦੋਨੋਂ ਚੀਜ਼ਾਂ ਨਾਲ-ਨਾਲ ਨੇ ਐਨਫੋਰਸਮੈਂਟ ਵੀ ਹੋ ਰਹੀ ਹੈ ਨਾਲ-ਨਾਲ ਅਸੀਂ ਰਿਡਕਸ਼ਨ ਵਾਸਤੇ ਵੀ ਕਰ ਰਹੇ ਹਾਂ ਤੇ ਇਸ ਦੇ ਨਾਲ ਜਿਹੜਾ ਅਵੇਅਰਨੈਸ ਕੈਂਪੇਨ ਚਲਾਇਆ ਜਾ ਰਿਹਾ ਇਸ ਦੇ ਵਿੱਚ ਅਸੀਂ ਜਿਹੜੇ ਬਠਿੰਡਾ ਦੇ ਰਾਈਡਰਸ ਕਲੱਬ ਹੈਗੇ ਆ ਬ੍ਰਦਰਹੂਡ ਰਾਈਡਰਸ ਕਲੱਬ ਨੂੰ ਧੰਨਵਾਦ ਵੀ ਕਰਾਂਗੇ ਕਿਉਂਕਿ ਇਹਨਾਂ ਨੇ ਖੁਦ ਅੱਗੇ ਆ ਕੇ ਇਹ ਕਿਹਾ ਵੀ ਅਸੀਂ ਇਸ ਜੀ ਨੂੰ ਇੱਕ ਮੁਹਿੰਮ ਦਾ ਹਿੱਸਾ ਬਣਨਾ ਚਾਹੁੰਦੇ ਆ ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਵੇਅਰ ਕਰਨਾ ਚਾਹੁੰਦੇ ਆ ਕਿਉਂਕਿ ਇਹ ਸਾਡੀ ਰਾਈਟਸ ਹੁੰਦੀਆਂ ਰਹਦੀਆਂ ਨੇ ਨਾਲ ਅਸੀਂ ਇੱਕ ਮੈਸੇਜ ਵੀ ਲੋਕਾਂ ਨੂੰ ਦੇਵਾਂਗੇ ਵੀ ਇਹ ਜਿਹੜਾ ਨਸ਼ਾ ਹੈਗਾ ਇਹਦਾ ਕੋਡ ਹੈ ਇਹਨੂੰ ਆਪਾਂ ਖਤਮ ਕਰਨਾ ਤੇ ਇਹਦੇ ਵਿੱਚ ਸਾਰਾ ਜਿਹੜਾ ਸਮਾਜ ਹੈ ਸਾਰੇ ਜਿਹੜੇ ਗਰੁੱਪ ਨੇ ਸੁਸਾਇਟੀ ਦੇ ਜਿਹੜੇ ਜਿੰਨੇ ਵੀ ਸਟੇਕ ਹੋਲਡਰਸ ਨੇ ਉਹ ਸਾਰੇ ਇਕੱਠੇ ਆ ਕੇ ਜਿਹੜੇ ਹੈਗੇ ਨੇ ਇਸ ਨਸ਼ੇ ਦਾ ਜਿਹੜਾ ਕੋਡ ਹੈ ਇਹਨੂੰ ਖਤ ਸਦਾ ਇਹਦਾ ਮੋਟਿਵ ਹੈਗਾ ਉਹ ਹੈਗਾ ਕਿ ਜੋ ਯੂਥ ਹੈ ਉਹ ਸਿੰਥੈਟਿਕ ਡਰਗ ਵੱਲ ਬੜਾ ਲੱਗ ਰਿਹਾ ਤੇ ਅਸੀਂ ਇਹ ਬਰਬਾਦ ਹੁੰਦਾ ਨਹੀਂ ਦੇਖ ਸਕਦੇ ਆਪਣੇ ਭਰਾਵਾਂ ਨੂੰ ਤਾਂ ਅਸੀਂ ਇੱਕ ਐਡਵੈਂਚਰਸ ਰਾਈਡਰ ਰੱਖਿਆ ਨੇ ਕਿ ਤੁਸੀਂ ਸਿੰਥੈਟਿਕ ਡਰਗ ਦੇ ਵਿੱਚੋਂ ਉਹ ਨਸ਼ਾ ਜਿਹੜਾ ਨਹੀਂ ਹੈਗਾ ਜਿਹੜਾ ਰਾਈਡ ਦੇ ਵਿੱਚ ਹੈਗਾ ਤਾਂ ਇਹ ਇੱਕ ਉਤਸ਼ਾਹ ਵਧੂ ਕਦਮ ਨੇ ਕਿ ਸਾਨੂੰ ਦੇਖ ਕੇ ਹੌਲੀ-ਹੌਲੀ ਹੋਰ ਰਾਈਡਰਸ ਜੁੜ ਰਹੇ ਆ ਹੋਰ ਨੌਜਵਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਹੈਗਾ ਉਹ ਠਾਠਾ ਮਾਰ ਰਿਹਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਲਾਸਟ ਰਾਈਡ ਤੇ ਥੋੜੇ ਜਿ ਘਟ ਸੀ ਅੱਜ ਐਤਕੀ ਡਬਲ ਨੇ ਤਾਂ ਸਾਡੀ ਹਰ ਰਾਈਡ ਜੋ ਹੁੰਦੀ ਹੈ ਉਹ ਐਂਟੀ ਡਰੱਗ ਰਾਈਡ ਹੁੰਦੀ ਹੈ ਨਸ਼ੇ ਦੇ ਖਿਲਾਫ ਹੁੰਦੀ ਹੈ ਅ ਅਸੀਂ ਨੌਜਵਾਨਾਂ ਨੂੰ ਹਮੇਸ਼ਾ ਇਹ ਸੰਦੇਸ਼ ਇਹ ਦਿੰਨੇ ਆ ਕਿ ਤੁਸੀਂ ਨਸ਼ਿਆਂ ਦੇ ਗੁਲਾਮ ਨਾ ਹੋਵੋ ਤੁਸੀਂ ਆਜ਼ਾਦ ਹੋਵੋ ਇਹਨਾਂ ਤੋਂ ਤੇ ਆਪਣੀ ਜੋ ਜ਼ਿੰਦਗੀ ਹੈ ਉਹ ਬਹੁਤ ਸੋਹਣੀ ਹੈ ਇਹਨਾਂ ਦੇ ਵਿੱਚ ਆਪਾਂ ਗਰਕ ਨਾ ਕਰੀਏ ਤੇ ਕੁਝ ਨਾ ਕੁਝ ਜ਼ਿੰਦਗੀ ਦੇ ਵਿੱਚ ਐਡਵੈਂਚਰਸ ਕਰਦੇ ਰਹੀਏ ਕੀ ਅੱਗੇ ਵੀ ਤੋਰਮ ਚੱਲਦਾ ਰਹੇਗਾ ਜਾਂ ਇੱਥੇ ਹੀ ਲਾਸਟ ਹੋਏਗਾ ਨਹੀਂ ਸਰ ਲਾਸਟ ਨਹੀਂ ਹੈਗਾ ਇਹ ਇਹ ਤਾਂ ਹਜੇ ਇਨੀਸ਼ੀਅਲ ਅਸੀਂ ਤਾਂ ਹਜੇ ਉੱਗੇ ਆ ਹਜੇ ਤਾਂ ਦਰਖਤ ਬੰਨਣਾ ਸਰ ਇਹ ਬ੍ਰਦਰਹੁੱਡ ਬਾਈਕ ਰਾਈਡਰ ਕਲੱਬ ਬਣੀ ਹੈ ਉਹਦੇ ਵੱਲੋਂ ਅੱਜ ਇੱਕ ਰਾਈਡ ਕਰ ਰਹੇ ਆ ਜਿਹੜੀ ਐਂਟੀ ਡਰੱਗਸ ਬਾਈਕ ਰਾਈਡ ਹੈ ਦੇਖੋ ਜਿਵੇਂ ਕਿ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਨਸ਼ੇ ਨੂੰ ਖਤਮ ਕਰਨ ਲਈ ਸਾਡੇ ਸਾਰੇ ਯੂਥ ਜਿਹਦੇ دوست ਨੇ ਮਿੱਤਰ ਨੇ ਸਾਰੇ ਯੂਥ ਨੇ ਇੱਕ ਇਹ ਤਾਂ ਆਪ ਤਾਂ ਅਵੇਅਰ ਹੈਗੇ ਹੈਗੇ ਨੇ ਵੀ ਅਸੀਂ ਨਸ਼ਾ ਨਹੀਂ ਕਰਨਾ ਪਰੇ ਲੋਕਾਂ ਨੂੰ ਵੀ ਅਵੇਅਰ ਕਰਨ ਲਈ ਅੱਜ ਬਠਿੰਡੇ ਦੇ ਵਿੱਚ ਨਿਕਲ ਰਹੇ ਨੇ ਕਿ ਨਸ਼ਾ ਇੱਕ ਬੁਰੀ ਆਦਤ ਹੈ ਆਓ ਮਿਲ ਕੇ ਇੱਕ ਪੋਜੀਟਿਵ ਪਾਸੇ ਨੂੰ ਚਲੀਏ ਤੇ ਨਸ਼ੇ ਦੇ ਖਿਲਾਫ ਇੱਕ ਜੰਗ ਸ਼ੁਰੂ ਕਰੀਏ ਤੇ ਅੱਜ ਜਿਹੜੀ ਯੰਗ ਹੈ ਇਹ ਸਾਡਾ ਰਾਈਡ ਗਰੁੱਪ ਹੈ ਜਿਹੜਾ ਇਹ ਵੀ ਅੱਜ ਇਹ ਜੰਗ ਸ਼ੁਰੂ ਕਰ ਰਿਹਾ ਹੈ ਕਿੰਨੇ ਮੈਂਬਰ ਜੋ ਇਸ ਰਾਈਡ ਚ ਸ਼ਾਮਿਲ ਹੋ ਗਏ ਮੋਰ ਥੈਨ 60 ਮੈਂਬਰ ਮੈਨੂੰ ਲੱਗਦਾ ਵੀ ਇਸ ਰਾਈਡ ਦੇ ਵਿੱਚ ਸ਼ਾਮਲ ਹੋਣਗੇ ਤੇ ਉਸ ਤੋਂ ਬਾਅਦ ਇਹ ਰਾਈਡ ਬਜ਼ਾਰਾਂ ਵਿੱਚ ਦੀ ਹੁੰਦੀ ਹੋਈ ਅਸੀਂ ਇਹ ਦਸ਼ਮੇਸ਼ ਪਬਲਿਕ ਸਕੂਲ ਕੁੱਡਾ ਮਾਰਕੀਟ ਦੇ ਸਾਹਮਣੇ ਬਰਿਉਰੀ ਕਲੱਬ ਹੈ ਉੱਥੇ ਇਸ ਰਾਈਡ ਨੂੰ ਲੈ ਕੇ ਜਾਵਾਂਗੇ ਉੱਥੇ ਵੀ ਇੱਕ ਅਸੀਂ ਇੱਕ ਛੋਟਾ ਇਵੈਂਟ ਰੱਖਿਆ ਹੋਇਆ ਹੈ ਗੁਜਰਾਤ ਜਿਹੜੀ ਗੈਸ ਵਾਲੇ ਹੈਗੇ ਨੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਅੱਧੇ ਘੰਟੇ ਦੀ ਡੈਮੋ ਕਿਉਂਕਿ ਅੱਜਕੱਲ ਤੁਹਾਨੂੰ ਪਤਾ ਗੈਸ ਪਾਈਪ ਹਰ ਘਰ ਦੇ ਵਿੱਚ ਲੱਗ ਚੁੱਕੀ ਹੈ ਤਾਂ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਜਾਂਦਾ ਵੀ ਕੋਈ ਅੱਗ ਲੱਗ ਜਾਂਦੀ ਹੈ ਜਾਂ ਵੈਸੇ ਵੀ ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ ਇਨ ਕੇਸ ਤਾਂ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਉਹਨਾਂ ਨੇ ਵੀ ਆਪਣੀ ਪੂਰੀ ਟੀਮ ਲੈ ਕੇ ਦਾ ਲਗਭਗ ਤੇ ਉੱਥੇ ਅਸੀਂ ਇਹ ਆਪਦਾ ਇਵੈਂਟ ਨੂੰ ਉਹਨਾਂ ਦੀ ਜਿਹੜੀ ਟ੍ਰੇਨਿੰਗ ਅੱਧੇ ਘੰਟੇ ਦੀ ਉਹ ਲੈ ਕੇ ਤੇ ਉਦੋਂ ਬਾਅਦ ਉੱਥੇ ਇਹਨੂੰ ਫਿਨਿਸ਼ ਕਰਾਂਗੇ